ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਈ ਜਰਸੀਆਂ ਨੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਮੈਂ ਪਿੰਡ ਸੰਧੂ ਕਲਾਂ ਜੀ ਤੇ ਅ, ਜ਼ਿਲ੍ਹਾ ਬਰਨਾ Barnala, ਤਹਿਸੀਲ ਤਪਾ।
ਹਾਂਜੀ। ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹੇ ਦਾ, ਤਪਾ ਵੀ ਨੇੜੇ ਰਹੇ।
ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਬਿਆਸੀ ਅੱਠ ਸੌ ਚਾਲੀ ਚੌਦਾਂ ਸੱਤ ਤਰਵੰਜਾ।
ਹੂੰ ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੀ ਹੈ ਜਰਸੀ ਟੌਪ ਬਰੀਡ, ਕਿਹੜਾ ਸੂਆ ਸੂੰਦੀ ਹੈ,
ਹਾਂਜੀ। ਦੂਜੇ ਸੂਆ ਸੂਣਾ ਜੀ।
ਕਿੰਨੇ ਦਿਨ ਲੈਂਦੀ ਹੈ?
ਇਹਦਾ ਛੱਬੀ ਤਰੀਕ ਨੂੰ ਦਿਨ ਪੂਰੇ ਆ ਜੀ।
ਛੱਬੀ ਤਰੀਕ ਨੂੰ ਦਿਨ ਪੂਰੇ। ਅੱਜ ਕਿੰਨੀ ਹੋ ਗਈ?
ਹਾਂਜੀ, ਅੱਜ ਆਪਣਾ ਅਠਾਰਾਂ ਹੋ ਗਈ।
ਅੱਜ ਤੱਕ ਅਠਾਰਾਂ ਹੋ ਗਈ ਹੈ ਨਾ।
ਹਾਂਜੀ।
ਠੀਕ ਆ ਬਾਈ, ਤੇ ਕਿੰਨਾ ਕੁ ਦੁੱਧ ਚੋਇਆ ਦਾ ਪਿਛਲੇ ਸੂਏ?
ਦੁੱਧ ਚੋਇਆ ਜੀ ਪੰਦਰਾਂ ਸੋਲਾਂ ਕਿਲੋ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਐ ਤੇ ਵੀ ਵੱਧ ਹੀ ਜਾਊਗੀ।
ਚਵਾਈ ਚੁਈ ਕਿਵੇਂ ਸੀ?
ਬਹੁਤ ਵਧੀਆ ਜੀ।
ਆਰਡਰ ਦੇਖੋ ਬਾਈ, ਗਿੱਠ ਲੇਵਾ ਮੂਹਰ ਨਾਲ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਚੰਗੀਆਂ। ਫੇਸ ਬੜਾ ਪਿਆਰਾ, ਟੋਆ ਟੂਆ ਕਰਮ ਵਾਲੀ ਦੇ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਛੋਟਾ ਛੋਟਾ ਕੰਨ ਆ ਬਈ, ਦੋਨੇ ਘਰ ਦੀਆਂ ਨੇ। ਹੈ ਤੋਰਾ ਤਾਰਾ ਦੇਖੋ ਬਾਈ, ਹਜੇ ਕਰਮ ਵਾਲੀ ਦਿਨ ਲੈਂਦੀ ਆ ਬਾਈ, ਲੇਵਾ ਹੋਰ ਵੀ ਸੋਹਣਾ ਤਿਆਰ ਕਰੋ। ਤੋਰਾ ਦੇਖੋ ਬੈਠਦਾ ਬਹੁਤ ਚੰਗਾ, ਰੰਗ ਰੂਪ ਬਹੁਤ ਚੰਗਾ, ਚਮਕ ਚਮਕ ਚੰਗੀ ਆ, ਚੰਗੀ ਆ ਬੜ, ਸੁਨੱਖੀ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਭਰਾ?
ਮੁੱਲ ਸੱਤਰ ਹਜ਼ਾਰ ਹੈ ਜੀ ਇਹਦਾ।
ਮਾਨਤਾਨ ਹੋ ਜੂ।
ਹਾਂਜੀ
ਸੱਤਰ ਹਜ਼ਾਰ ਰੁਪਇਆ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਦੁੱਧ ਦਾ ਰਿਕਾਰਡ ਚੰਗਾ, ਚੰਗੀ ਆ ਵੜ ਤੇ ਲੇਵਾ ਲੂਵਾ ਕਮਾਲ ਦਾ, ਥਣ ਲੇਵਾ ਬੜਾ ਚੰਗਾ ਕਰਮ ਵਾਲੀ ਦਾ। ਮੁੱਲ ਸੱਤਰ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਲੇਵਾ ਕਰਮ ਵਾਲੀ ਨੇ ਬਹੁਤ ਸੋਹਣਾ ਡਿਜ਼ਾਈਨ ਦੇਖੋ ਬਈ ਲੇਵੇ ਦਾ ਕਮਾਲ ਦਾ, ਇਧਰੋਂ ਵੀ ਲੇਵਾ ਦੇਖੋ, ਲੈ ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਪਛਾਂ ਤੋਂ ਵੀ ਆਰਡਰ ਬਹੁਤ ਚੰਗਾ ਹੈ। ਠੰਡੀ ਆਉ।
ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ,
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦਾ ਇਹ ਆਪਣਾ ਅੱਠਵਾਂ ਮਹੀਨਾ ਲੱਗਿਆ ਜੀ ਆ ਆਪਣਾ ਨੌ ਮਹੀਨਾ ਲੱਗਿਆ ਜੀ।
ਨੌ ਤਰੀਕ ਤੋਂ।
ਹਾਂਜੀ,
ਠੀਕ ਹੈ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਚੋਇਆ ਪਿਛਲੇ ਸੂਏ ਬਾਈ?
ਤੇਰਾਂ ਚੌਦਾਂ ਕਿਲੋ ਚੋਇਆ ਜੀ ਪਹਿਲੇ ਸੂਏ।
ਠੀਕ ਹੈ। ਢਿੱਲ ਢਿੱਲਾਂ ਬਹੁਤ ਪਈਆਂ ਹਨ।
ਹਾਂਜੀ, ਬਾਕੀ ਇਹਦਾ ਹਜੇ ਸਾਡੀ ਹੈ ਜੀ ਦੁੱਧੋਂ, ਇੱਕ ਦੋ ਦਿਨ ਹੀ ਹੋਇਆ ਜੀ।
ਠੀਕ ਆ। ਹੂੰ ਠੀਕ ਆ। ਮੂੰਹ ਥਾਣ ਤਾਂ ਪਾਸ ਕਰਾਉਂਦੇ ਸੀ।
ਹਾਂਜੀ ਹਾਂਜੀ, ਆਓ, ਕੋਈ ਗਾਰੰਟੀ ਆਪਣੀ, ਖਾਣਾ ਸੁਣਾ ਦਾ ਕੋਈ ਚੱਕਰ ਨਹੀਂ ਹੈਗਾ।
ਠੀਕ ਆ ਬਾਈ। ਹੂੰ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਫੇਸ ਬੜਾ ਪਿਆਰਾ। ਵੱਡੀ ਗੱਲ ਆ ਬਈ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ, ਉਹ ਮੱਝ ਵਰਗਾ ਦੁੱਧ ਦੇਊਗੀ। ਤੋਰਾ ਤਾਰਾ ਚੰਗਾ, ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ। ਬਸ ਬਈ ਕੱਚੀ ਆ, ਸਾਂਭਣੀ ਜ਼ਰੂਰ ਪਊਗੀ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਜ਼ਰੂਰ ਕਰ ਲਿਓ। ਲੇਵਾ ਚੰਗਾ ਬਣਾਊ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਤੇ ਕੀ ਮੁੱਲ ਆ ਜਾਇਜ਼ ਜਰਾ?
ਇਹਦਾ ਮੁੱਲ ਪਚਵੰਜਾ ਹਜ਼ਾਰ ਆ ਜੀ।
ਮਾਨਤਾਨ ਹੋ ਜਾ।
ਹਾਂਜੀ।
ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊ। ਕੱਚੀ ਕੱਚੀ ਆ, ਦਿਨ ਕਰਮ ਵਾਲੀ ਬਹੁਤ ਲੈਂਦੀ ਆ, ਉਹਦੇ ਨਾਲ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂ। ਢਿੱਲਾਂ ਦੇਖੋ ਬਾਈ, ਦੁੱਧੋਂ ਬਾਈ ਕਹਿੰਦਾ ਹੁਣੇ ਡਰਾਈ ਕਰੀ ਆ ਹਜੇ। ਥਣ ਜ਼ਰੂਰ ਪਾਸ ਕਰਾ ਦਿਓ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।